ਕੀ ਕਾਰਨ ਆ ਜੀ ਅੱਜ ਜਿਹੜਾ ਇਕੱਠੇ ਹੋਏ ਹੋ, ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਪਹੁੰਚੇ ਨੇ?
ਵੀ ਜਿਹੜੀ ਜ਼ਮੀਨਾਂ ਵਿਧਾਨ ਤੋਂ ਪਹਿਲਾਂ ਨੇ, ਉਹ ਸਰਕਾਰ ਦੀਆਂ ਨਹੀਂ ਹੈਗੀਆਂ, ਉਹ ਲੋਕਾਂ ਦੀਆਂ ਨੇ। ਤਾਂ ਇਹਨੂੰ ਅੱਜ ਤੱਕ ਕਿਸੇ ਸਰਕਾਰ ਨੇ ਨਹੀਂ ਛੇੜਿਆ। ਭਗਵੰਤ ਮਾਨ ਦੀ ਸਰਕਾਰ ਨੇ ਇਹ ਇੱਕ ਸਿਲਸਿਲਾ ਤੋਰ ਲਿਆ। ਪਿੰਡ ਬਹਾਨਾ ਵੀ ਪਿੰਡਾਂ ਦੀ ਡਿਵੈਲਪਮੈਂਟ ਲਈ ਪੰਚਾਇਤੀ ਜ਼ਮੀਨਾਂ ਦੀਆਂ ਅਸੀਂ ਬੋਲੀਆਂ ਦੇ ਕੇ ਕਮਾਈ ਕਰਕੇ ਲੋਕਾਂ ਨੂੰ ਡਿਵੈਲਪ ਕਰਾਂਗੇ। ਇਹ ਅਸਲ ਜਿਹੜਾ ਕਰਪਸ਼ਨ ਦਾ ਇੱਕ ਬਹੁਤ ਵਧੀਆ ਜਰੀਆ, ਇਹਦੇ ਲਈ ਸਰਪੰਚ ਤੋਂ ਲੈ ਕੇ BDO ਸ਼ੀਡੀਓ ਸਾਰਿਆਂ ਦੇ ਇੱਕ ਖਾਣ ਦਾ ਸਾਧਨ ਹੈ।
ਪਰ ਇਹ ਕਹਿ ਰਹੇ ਨੇ ਕਿ ਵਿਕਾਸ ਹੋਊਗਾ ਜੀ, ਪਿੰਡਾਂ ਦਾ ਵਿਕਾਸ ਹੋਊਗਾ, ਪਿੰਡਾਂ ਦੀ ਤਰੱਕੀ ਤੇ ਪੈਸਾ ਲੱਗੂ, ਪਿੰਡਾਂ ਦੇ ਲੋਕਾਂ ਨੂੰ ਸਹੂਲਤਾਂ ਮਿਲਣਗੀਆਂ।
ਤਾਂ ਹੁਣ ਇਹ ਸਰਪੰਚ ਤੋਂ ਇੱਕ ਮਤਾ ਪਾਉਂਦੇ ਨੇ। ਸਰਪੰਚ ਅੱਜ ਕੱਲ੍ਹ ਸਰਕਾਰੀ ਨੇ ਵੀ ਮੇਰੇ ਪਿੰਡ 'ਚ ਆਹ ਇੰਨੀ ਜ਼ਮੀਨ ਫਾਲਤੂ ਪਈ ਹੈ ਉਹ ਪੰਚਾਇਤ ਦੇ ਇਸ ਐਕਟ ਦੇ ਤਹਿਤ ਫਿਰ ਇਹ ਮਹਿਕਮਾ DC ਤੋਂ ਲੈ ਕੇ ਕਬਜ਼ਾ ਕਾਰਵਾਈ ਚਾਹੁੰਦੇ ਨੇ।
ਜੀ, ਜੀ। ਅੱਜ ਤੁਸੀਂ ਤਰਕ ਨਹੀਂ ਦਿੱਤਾ ਜੀ ਕਿ ਪਹਿਲਾਂ ਸਾਡੇ ਨਾਮ ਇਦਾਂ ਹੋਈਆਂ ਨੇ ਇੰਨੇ ਲੋਕਾਂ ਦੇ, ਤਾਂ ਅੱਜ ਸਾਡੇ ਤੋਂ ਕਿਉਂ ਖੋਹੀਆਂ ਜਾ ਰਹੀਆਂ ਨੇ, ਅੱਜ ਸਾਡੇ ਤੇ ਕਿੰਤੂ ਪਰੰਤੂ ਕਿਉਂ ਹੋ ਰਹੀ ਆ? ਉਹ ਤਰਕ ਦੇਣਾ ਸੀ, ਉਹ ਸਬੂਤ ਦਿਖਾਉਣੇ ਸੀ।
ਇਹਦਾ ਮਤਲਬ ਇੱਕ ਗੁੰਮਰਾਹ ਕੁਨ ਧੱਕਾ, ਇੱਕੋ ਦਲੀਲ ਹੈ ਵੀ ਸਰਕਾਰ ਜੀ ਡਿਵੈਲਪਮੈਂਟ ਕਰੂ ਜੀ, ਆਹ ਕਰੂ। ਤਾਂ ਇਸ ਕਰਕੇ ਇਹਨਾਂ ਦੇ ਇਹ ਤਾਂ ਆਪਣੇ ਆਪੇ ਹਾਲਾਤ ਪੈਦਾ ਕਰਦੇ ਨੇ। ਸਾਡੇ ਖਿਲਾਫ ਲੋਕ ਲੜਨ, ਇਹ ਜਾਣੀ ਸਥਿਰ ਸਰਕਾਰ ਨਹੀਂ ਆਪਣੇ ਕਰਤੂਤਾਂ ਕਰਕੇ ਆਪਣਾ ਵਿਰੋਧ ਲੋਕਾਂ ਨੂੰ ਆਪਣਾ ਦੁਸ਼ਮਣ ਬਣਾ ਰਹੀ ਹੈ।
ਪਰ ਉਹਨਾਂ ਨੇ ਕਹਿਣਾ ਜੀ ਕਿ ਤੁਸੀਂ ਪਾਣੀਆਂ ਦਾ ਮਸਲਾ ਸੀ, ਉੱਥੇ ਤਾਂ ਇਕੱਠੇ ਹੋਏ ਨਹੀਂ, ਅੱਜ ਤੁਹਾਡੇ ਤੇ ਪਈ ਆ, ਤੁਸੀਂ ਉਰੇ ਇਕੱਠੇ ਹੋ ਗਏ।
ਕਿਸਾਨ ਹਮੇਸ਼ਾ ਪਾਣੀ ਲਈ ਬੋਲਿਆ, ਉਹ ਜਿਹੜਾ ਸਰਕਾਰੀ ਡਰਾਮੇਬਾਜ਼ੀ ਅਸੀਂ ਨਹੀਂ ਗਏ।
ਜਿੱਦਣ ਇਹਨਾਂ ਵਿੱਚ ਸ਼ੇਰ ਬਘੇਰੇ ਬੋਲਦੇ ਤੇ ਗਿੱਦੜ ਬੋਲਦੇ ਤੇ ਸੱਪ ਬੋਲਦੇ ਤੇ ਉਦੋਂ ਦਾ ਕੋਈ ਮੂਹਰੇ ਨਹੀਂ ਆਇਆ ਸਾਂਭਣ ਆਬਾਦ ਕਰਨ ਵਾਸਤੇ। ਅੱਜ ਇਹ ਆਬਾਦ ਹੋ ਕੇ ਚੱਲ ਪਈਆਂ, ਅੱਜ ਇਹ ਸਾਨੂੰ ਵੀ ਚਾਹੀਦੀ, ਅੱਜ ਸਭ ਨੂੰ ਚਾਹੀਦੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ ਪਟਿਆਲਾ ਦਿਹਾਤੀ ਦਾ ਪਿੰਡ ਆ ਦਿਆਗੜ੍ਹ, ਦਿਆਗੜ੍ਹ ਵਿੱਚ ਪਹੁੰਚੇ ਹਾਂ ਜਿੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਇਕੱਠੇ ਹੋਏ ਨੇ। ਟਰੈਕਟਰ, ਟਰਾਲੀਆਂ, ਗੱਡੀਆਂ ਲੈ ਕੇ ਕਿਸਾਨ ਪਹੁੰਚੇ ਨੇ, ਕਿਸਾਨ ਯੂਨੀਅਨਾਂ ਦੇ ਆਗੂ ਪਹੁੰਚੇ ਨੇ। ਕੀ ਆ ਸਾਰੀ ਗੱਲ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਪ੍ਰਧਾਨ ਜੀ ਨੇ ਸਾਡੇ ਨਾਲ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਮੀਤ ਸਿੰਘ ਦਿੱਤੂਪੁਰ ਜੀ।
ਜੀ ਗੁਰਮੀਤ ਸਿੰਘ ਜੀ, ਕੀ ਕਾਰਨ ਆ ਜੀ ਅੱਜ ਜਿਹੜਾ ਇਕੱਠੇ ਹੋਏ ਹੋ, ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਪਹੁੰਚੇ ਨੇ, ਕਾਰਨ ਕੀ ਹੈ?
ਕਾਰਨ ਇਹ ਹੈ ਵੀ ਜਿਹੜੀ ਇਹ ਲੋਕਾਂ ਦੀ ਜ਼ਮੀਨ ਹੈ, ਇਹ ਪਿੰਡ ਹਜ਼ਾਰਾਂ ਸਾਲ ਕਹਿ ਲਓ, ਸੈਂਕੜੇ ਸਾਲ ਕਹਿ ਲਓ, ਇਸ ਧਰਤੀ ਤੇ ਹਰ ਪਿੰਡ ਵਸਿਆ ਤਾਂ ਉਸ ਏਰੀਏ 'ਚ, ਕੁਛ ਏਰੀਏ 'ਚ ਉਹਨਾਂ ਨੇ ਖੇਤੀ ਸ਼ੁਰੂ ਕਰਤੀ, ਬਾਕੀ ਉਹਨਾਂ ਦੀ ਜ਼ਮੀਨ ਗੈਰ ਆਬਾਦ ਰਹੀ ਹੈ ਤਾਂ ਇਹਨੂੰ ਅੱਜ ਤੱਕ ਕਿਸੇ ਸਰਕਾਰ ਨੇ ਨਹੀਂ ਛੇੜਿਆ।
ਜੀ। ਜੀ।
ਭਗਵੰਤ ਮਾਨ ਦੀ ਸਰਕਾਰ ਨੇ ਇਹ ਇੱਕ ਸਿਲਸਿਲਾ ਤੋਰ ਲਿਆ, ਪਿੰਡ ਬਹਾਨਾ ਵੀ ਪਿੰਡਾਂ ਦੀ ਡਿਵੈਲਪਮੈਂਟ ਲਈ ਪੰਚਾਇਤੀ ਜ਼ਮੀਨਾਂ ਦੀਆਂ ਅਸੀਂ ਬੋਲੀਆਂ ਦੇ ਕੇ ਕਮਾਈ ਕਰਕੇ ਲੋਕਾਂ ਨੂੰ ਡਿਵੈਲਪ ਕਰਾਂਗੇ। ਤਾਂ ਸਾਡਾ ਕਮੈਂਟ ਇਹ ਹੈ ਕਿ ਅਸਲ ਜਿਹੜਾ ਕਰਪਸ਼ਨ ਦਾ ਇੱਕ ਬਹੁਤ ਵਧੀਆ ਜ਼ਰੀਆ, ਇਹਦੇ ਲਈ ਸਰਪੰਚ ਤੋਂ ਲੈ ਕੇ ਬੀਡੀਓ ਸ਼ੀਡੀਓ ਸਾਰਿਆਂ ਦੇ ਇੱਕ ਖਾਣ ਦਾ ਸਾਧਨ ਹੈ। ਪਿੱਛੇ ਆਪਾਂ ਜਾਈਏ, ਪੰਚਾਇਤ ਐਕਟ ਅਸਲ 'ਚ ਕੀ ਹੈ? ਆਜ਼ਾਦੀ ਤੋਂ ਪਹਿਲਾਂ, ਵਿਧਾਨ ਬਣਨ ਤੋਂ ਪਹਿਲਾਂ, 1952 ਤੋਂ ਪਹਿਲਾਂ ਜਿਹੜੀਆਂ ਜ਼ਮੀਨਾਂ ਲੋਕਾਂ ਦੇ ਕਬਜ਼ਿਆਂ 'ਚ ਸੀਗੀਆਂ, ਪਿੰਡਾਂ ਤੋਂ ਬਾਫਰ ਸੀਗੀਆਂ, ਤਾਂ ਉਹ ਜ਼ਮੀਨਾਂ ਨੂੰ ਲੋਕਾਂ ਦੀਆਂ ਮੰਨੀਆਂ ਗਈਆਂ ਨੇ ਵਿਧਾਨਕ ਤੌਰ ਤੇ।
ਜੀ
ਉਹ ਤੋਂ ਬਾਅਦ ਵਾਲੇ ਜ਼ਮੀਨ 1966 'ਚ ਬਣੂਗੀ ਪੰਚਾਇਤ, ਤਾਂ ਫਿਰ ਇਹ 'ਚ ਪੰਚਾਇਤ ਦਾ ਕੁਛ ਪਿੰਡਾਂ ਨੇ ਪੰਚਾਇਤਾਂ ਨੂੰ ਦੇਤੀਆਂ, ਨਾ ਦੇਤੀਆਂ, ਸਿਲਸਿਲਾ ਚੱਲਦਾ ਆ।
ਕੋਈ ਤਾਂ ਇਹਨਾਂ ਕੋਲ ਤਰਕ ਹੋਊਗਾ ਜੀ, ਤਾਂ ਹੀ ਇਹ ਕਰ ਰਹੇ ਨੇ। ਪਹਿਲਾਂ ਵੀ ਕਈ ਵਾਰ ਪ੍ਰਸ਼ਾਸਨ ਆ ਚੁੱਕਿਆ ਏ, ਮੁੜ ਗਿਆ ਏ, ਅੱਜ ਫੇਰ ਪ੍ਰਸ਼ਾਸਨ ਆ ਰਿਹਾ ਜੀ।
ਨਾ, ਮੈਂ ਤਰਕ ਦੀ ਉਹ ਗੱਲ ਕਰਦਾ, ਤਰਕ ਤੇ ਹੀ ਆਉਂਗਾ ਮੈਂ ਤਾਂ। ਬੈਕਗ੍ਰਾਉਂਡ ਪਹਿਲਾਂ ਜਾਣ ਲਈਏ ਨਾ, ਤਰਕ ਤਾਂ ਅਗਾਂਹ ਆਊਗਾ। ਤਾਂ ਉਹ ਤੋਂ ਬਾਅਦ ਮੈਂ ਜੇ ਤਾਂ ਲੋੜ ਹੈ ਮੈਂ ਤੁਹਾਨੂੰ ਬੈਕਗ੍ਰਾਉਂਡ ਦੱਸ ਦੂੰਗਾ।
ਬੈਕਗ੍ਰਾਉਂਡ ਆਪਾਂ ਨੇ ਪਹਿਲਾਂ ਸਾਰੀ ਕਰੀ ਵੀ ਹੈ ਜੀ ਗੱਲਬਾਤ ਆਪਾਂ।
ਚਲੋ ਕਰ ਤਰਕ ਤੇ ਹੈ ਵੀ ਸਰਕਾਰ ਇਸ ਕਰਕੇ ਮੈਂ ਪਹਿਲਾਂ ਜ਼ਿਕਰ ਕੀਤਾ ਵੀ ਜਿਹੜੀ ਜ਼ਮੀਨਾਂ ਵਿਧਾਨ ਤੋਂ ਪਹਿਲਾਂ ਨੇ ਉਹ ਸਰਕਾਰ ਦੀਆਂ ਨਹੀਂ ਹੈਗੀਆਂ, ਉਹ ਲੋਕਾਂ ਦੀਆਂ ਨੇ ਪਹਿਲਾ ਤਰਕ ਤਾਂ ਸਰਕਾਰ ਨੇ ਖਾਸ ਤੌਰ ਤੇ ਅੱਜ ਤੱਕ ਕਿਸੇ ਸਰਕਾਰ ਨੇ ਇਹ ਤੋਂ ਪਹਿਲਾਂ ਇਹਨਾਂ ਜ਼ਮੀਨਾਂ ਦਾ ਨੋਟਿਸ ਨਹੀਂ ਲਿਆ, ਨਾ ਹੀ ਕਿਸੇ ਪਿੰਡ ਨੇ ਜਾਂ ਕਿਸੇ ਸਰਪੰਚ ਨੇ।
ਹਾਂਜੀ। ਜੀ।
ਹੁਣ ਭਗਵੰਤ ਮਾਨ ਨੇ ਇਹ ਇੱਕ ਸਾਧਨ ਕਰ ਲਿਆ ਵੀ ਇਹਨਾਂ ਜ਼ਮੀਨਾਂ ਤੋਂ ਹੀ ਆਪਾਂ ਲੋਕਾਂ ਦੀ ਡਿਵੈਲਪਮੈਂਟ, ਮਹਿਕਮੇ ਮੁਹਕਮੇ ਲੁੱਟ ਖਾਣ ਦਾ ਸਿਲਸਿਲਾ। ਤਾਂ ਹੁਣ ਇਹ ਸਰਪੰਚ ਤੋਂ ਇੱਕ ਮਤਾ ਪਾਉਂਦੇ ਨੇ, ਸਰਪੰਚ ਅੱਜ ਕੱਲ੍ਹ ਸਰਕਾਰੀ ਨੇ ਵੀ ਮੇਰੇ ਪਿੰਡ 'ਚ ਆਹ ਇੰਨੀ ਜ਼ਮੀਨ ਫਾਲਤੂ ਪਈ ਹੈ ਉਹ ਪੰਚਾਇਤ ਦੇ ਇਸ ਐਕਟ ਦੇ ਤਹਿਤ ਫਿਰ ਇਹ ਮਹਿਕਮਾ ਡੀਸੀ ਤੋਂ ਲੈ ਕੇ ਕਬਜ਼ਾ ਕਾਰਵਾਈ ਚਾਹੁੰਦੇ ਨੇ।
ਜੀ, ਜੀ।
ਇਹ ਇਹਦਾ ਤੱਤ ਇਹ ਹੈ, ਜਾਣੀ ਲੁੱਟਣ ਦਾ ਇੱਕ ਜਰੀਆ।
ਪਰ ਇਹ ਕਹਿ ਰਹੇ ਨੇ ਕਿ ਵਿਕਾਸ ਹੋਊਗਾ ਜੀ, ਪਿੰਡਾਂ ਦਾ ਵਿਕਾਸ ਹੋਊਗਾ, ਪਿੰਡਾਂ ਦੀ ਤਰੱਕੀ ਤੇ ਪੈਸਾ ਲੱਗੂ, ਪਿੰਡਾਂ ਦੇ ਲੋਕਾਂ ਨੂੰ ਸਹੂਲਤਾਂ ਮਿਲਣਗੀਆਂ।
ਪਿੰਡਾਂ ਦੇ ਵਿਕਾਸ ਲਈ ਤਾਂ ਸਰਕਾਰ ਦਾ ਜਿਹੜਾ ਯਾਨੀ ਮੰਡੀ ਚੋਂ ਟੈਕਸ ਮਿਲਦਾ 4%, ਉਹਦੀ ਕਿੰਨੀ ਕਮਾਈ ਹੈ? ਉਹ ਪਿੰਡਾਂ ਦੀ ਡਿਵੈਲਪਮੈਂਟ ਲਈ ਹੈ ਨਾ। ਇਹ ਤਾਂ ਅਸਲ 'ਚ ਇੱਕ ਆਰਗੂਮੈਂਟ ਨੂੰ ਗਲਤ ਪਾਸਿਓਂ ਲੋਕਾਂ ਦੇ ਦਿਮਾਗ 'ਚ ਵਾੜਨ ਦਾ ਇੱਕ ਆਰਗੂਮੈਂਟ ਹੈ ਵੀ ਇਹਦੇ ਨਾਲ ਪਿੰਡ ਦੀ ਤਰੱਕੀ ਹੋਊ।
ਕਿਉਂਕਿ ਸਰਕਾਰ ਦਾ ਨਹੀਂ ਫਰਜ਼ ਬਣਦਾ ਵੀ ਜਿਹੜੇ ਪਿੰਡਾਂ ਦੇ ਲੋਕਾਂ ਦੇ ਅਸੀਂ ਇਹਨਾਂ ਲਈ ਫੰਡ ਕਰੀਏ ਜਾਂ ਜਿਹੜਾ ਮਾਰਕੀਟ ਕਮੇਟੀ 'ਚ ਇਹਨਾਂ ਦੀ ਕਮਾਈ ਪਈ ਹੈ ਉਹ ਇੱਧਰ ਲਾਈਏ। ਕੋਈ ਇਸ ਗੱਲ ਨੂੰ ਵਿਸਾਰ ਕੇ ਬਈ ਇਹ ਇੱਕ ਆਰਗੂਮੈਂਟ ਦਿੱਤਾ ਵੀ ਪਿੰਡਾਂ ਦੀ ਤਰੱਕੀ ਲਈ ਹੈ ਜੀ, ਤਾਂ ਪਿੰਡਾਂ ਨੂੰ ਜਾਣੀ ਉਜਾੜਨ ਲਈ ਹੈ।
ਬਹੁਤ ਸਾਰੇ ਪਿੰਡਾਂ ਦੇ ਲੋਕ ਇਹ ਵੀ ਕਹਿੰਦੇ ਨੇ ਕਿ ਜੀ ਦੇਖੋ, ਜੇ ਇਹਨਾਂ ਕੋਲ ਆ ਤਾਂ ਸਾਡਾ ਵੀ ਹੱਕ ਬਣਦਾ। ਬਹੁਤ ਗਰੀਬ ਪਰਿਵਾਰ ਨੇ, ਉਹ ਵੀ ਉੱਠ ਕੇ ਕਹਿੰਦੇ ਨੇ ਬਹੁਤ ਚੰਗਾ ਕਰ ਰਿਹਾ ਭਗਵੰਤ ਮਾਨ। ਫਿਰ ਉਹ ਕਿਉਂ ਚੰਗਾ ਕਹਿੰਦੇ ਨੇ ਜੀ?
ਕਿਉਂਕਿ ਨਾ ਤਾਂ ਉਹਨਾਂ ਗਰੀਬਾਂ ਨੂੰ ਦੇਣੀ ਹੈ। ਜੇ ਤਾਂ ਭਗਵੰਤ ਵੀ ਇਸ ਤਰ੍ਹਾਂ ਦੀ ਵੰਡ ਕਰੇ, 17 ਏਕੜ ਤੋਂ ਵੱਧ ਜਿੰਨੀ ਵੀ ਜ਼ਮੀਨ ਹੈ ਉਹਨਾਂ ਦੀ ਵੰਡ ਕਰ ਦੇਵੇ। 17 ਏਕੜ ਤੋਂ ਕਿੰਨੀ ਵੱਧ ਜ਼ਮੀਨ ਹੈ ਲੋਕਾਂ ਕੋਲ, ਉਹਨਾਂ ਦੀ ਵੰਡ ਕਰਾ ਦੇਵੇ। ਅੱਛਾ, ਹੁਣ ਤੁਹਾਨੂੰ ਬੇਗਮਪੁਰੇ ਦੀ ਕਹਾਣੀ ਹੈ ਸੰਗਰੂਰ ਕੋਲ ਉਹ ਰਾਜੇ ਦੀ ਜ਼ਮੀਨ ਪਈ ਹੈ, ਤਾਂ ਸਰਕਾਰ ਦੀ ਨਹੀਂ।
ਜੀ,
ਲੋਕ ਕਹਿੰਦੇ ਵੀ ਜੀ ਅਸੀਂ ਬੇਗਮਪੁਰਾ ਸਾਰੇ ਜਿਹੜੀ ਉਹ ਜ਼ਮੀਨ ਹੈ 7-800 ਏਕੜ, ਅਸੀਂ ਸਾਰੇ ਗਰੀਬ ਲੋਕ ਉੱਥੇ ਬਹਿ ਕੇ ਸਾਂਝੀ ਖੇਤੀ ਕਰਾਂਗੇ, ਸਾਂਝਾ ਜੀਵਨ ਬਤੀਤ ਕਰਾਂਗੇ, ਕੋਈ ਫਰਕ ਨਹੀਂ, ਧਰਕ ਨਹੀਂ। ਜਿਹੜਾ ਗੁਰੂ ਦੀ ਬਾਣੀ 'ਚ ਵੀ ਹੈ, ਰਵਿਦਾਸ ਦਾ ਇਹ ਮੰਤਵ ਹੈ ਕਿ ਇਹਦਾ ਸਮਾਜ ਹੋਵੇ ਜਿੱਥੇ ਕੋਈ ਭੁੱਖਾ ਨਾ ਰਹੇ, ਆ ਨਾ ਰਹੇ। ਉਹ ਲੋਕ ਇਹੀ ਕਰਨ ਜਾ ਰਹੇ ਨੇ ਨਾ। ਤਾਂ ਹੁਣ ਉੱਥੇ ਰਾਜੇ ਦੀ ਜ਼ਮੀਨ ਆ, ਸਰਕਾਰ ਦਾ ਉਹ 'ਚ ਕੀ ਦਖਲ ਹੈ ਜੀ? ਤਾਂ ਉਹ ਜਿਹੜਾ ਆਪਣੇ 'ਚ ਪਿੰਡਾਂ 'ਚ ਵਿਰੋਧ ਹੈ ਕਈ, ਹਾਲਾਂਕਿ ਮੈਂ ਇਹਦੀ ਵੱਡੀ ਇੰਟਰਵਿਊ ਦਿੱਤੀ ਹੈ, ਕਈ ਜੱਟਾਂ ਨੇ ਮੇਰੇ ਤੇ ਇੰਨੇ ਮਾੜੇ ਕਮੈਂਟ ਕਰੇ ਨੇ। ਹੈਂ ਜੀ, ਕੋਈ ਜੱਟਵਾਦ ਦਾ ਵੀ ਮੇਰੀ ਉਹ ਜ਼ਮੀਨ ਹੈ, ਹਰੀਜਨ ਤਾਂ ਸਾਲੇ ਮਰਨੇ ਹੀ ਚਾਹੀਦੇ ਨੇ। ਇਹ ਅਸਲ 'ਚ ਅੰਤਰ ਵਿਰੋਧ ਨੇ ਲੋਕਾਂ ਦੇ। ਇਸ ਕਰਕੇ ਉਹ ਲੋਕ ਜਿਹੜੇ ਕਹਿੰਦੇ ਮੇਰੇ ਕੋਲ ਵੀ ਚਾਹੀਦੀ ਸੀ, ਕਿਉਂਕਿ ਤੇਰੇ ਵੀ ਬਜ਼ੁਰਗ ਇਸ ਕਹਿੰਦੇ ਜ਼ਮੀਨਾਂ ਨੂੰ ਸਾਂਭ ਲੈਂਦੇ, ਤਾਂ ਜਿਨ੍ਹਾਂ ਨੇ ਸਾਂਭਿਆ ਉਹਨਾਂ ਦਾ ਹੀ ਰਾਈਟ ਹੈ।
ਫਿਰ ਇਹ ਵੀ ਕਹਿੰਦੇ ਨੇ ਜੀ ਕਿ ਇੰਨਾ ਟਾਈਮ ਕਮਾਈ ਵੀ ਖਾ ਲਈ, ਇੰਨਾ ਟਾਈਮ ਇਹ ਤੋਂ ਆਮਦਨ ਵੀ ਲੱਤੀ ਆ, ਫਿਰ ਉਹ ਕਿੱਧਰ ਗਈ ਜੀ?
ਨਾ ਨਾ, ਕਿਹਦੀ ਜ਼ਮੀਨ ਸੀ? ਮੇਰਾ ਇਹਦਾ ਸਵਾਲ ਹੈ ਵੀ ਕਿਹਦੀ ਜ਼ਮੀਨ ਤੇ ਕਮਾਈ ਖਾਧੀ ਹੈ? ਚਲੋ ਮੈਂ ਇਸ ਗੱਲ ਦਾ ਜਵਾਬ ਦਿਓ।
ਕਿਹਦੀ ਕਹਿੰਦੇ ਨੇ ਜੀ, ਲੋਕ ਕਹਿ ਰਹੇ ਨੇ।
ਨਾ ਨਾ, ਲੋਕਾਂ ਨੂੰ ਫਿਰ ਇਹ ਜਿਹੜਾ ਤਾਂ ਹੀ ਤਾਂ ਇਹੀ ਆਰਗੂਮੈਂਟ ਆ ਲੋਕਾਂ ਦੇ ਖਾਨਿਆਂ 'ਚ ਬਾੜਦੇ ਨੇ ਨਾ। ਹਾਂਜੀ, ਤਾਂ ਮੇਰਾ ਮਤਲਬ ਇਹ ਤਾਂ ਉਹਨਾਂ ਹਾਲਾਤਾਂ 'ਚ ਕੋਈ ਬੰਦਾ ਵਸਿਆ, ਕਿਸੇ ਨੇ ਕਬਜ਼ਾ ਕੀਤਾ। ਹੁਣ ਮੇਰੇ ਵਰਗਾ ਜਾਣੀ ਹੁਣ ਜੰਮ ਕੇ ਕਹੇ ਮੇਰਾ ਵੀ ਹੱਕ ਬਣਦਾ ਸੀ। ਇਹ ਤਾਂ ਇੱਕ ਬੇਹੂਦਾ ਆਰਗੂਮੈਂਟ ਨੇ ਜਿਹੜੇ ਸਟੇਟ ਦੇ ਹੱਕ 'ਚ ਜਾਂਦੇ ਨੇ, ਆਪਣੇ ਭਾਈਆਂ ਦੇ ਵਿਰੁੱਧ ਜਾਂਦੇ ਨੇ। ਤਾਂ ਇਹਦਾ ਮਤਲਬ ਵੀ ਇਹ ਵੱਧ ਰੋਟੀ ਖਾਂਦਾ, ਉਧਰ ਨੂੰ ਕਿਉਂ ਨਹੀਂ ਸੋਚਦੇ ਜਿਹਦੇ ਕੋਲ ਇੰਨੀ ਫਾਲਤੂ ਜ਼ਮੀਨ ਹੈ ਵੀ ਉਹਨਾਂ ਦੀ ਵੰਡ ਕਰੀਏ? ਮੇਰੀ ਇਹ ਦਲੀਲ ਹੈ। ਜਿਹੜੇ ਲੋਕ ਕਹਿੰਦੇ ਜ਼ਮੀਨਾਂ ਕੰਨੀ ਝਾਕਦੇ ਨੇ, ਜਿੱਥੇ ਬਸੇ ਨੇ ਰਸੇ ਨੇ ਹਜ਼ਾਰਾਂ ਸਾਲਾਂ ਤੋਂ ਜੀਵਨ ਬਤੀਤ ਕਰਦੇ ਨੇ, ਇੱਧਰ ਨੂੰ ਤਾਂ ਉਹ ਕਹਿੰਦੇ ਵੀ ਮੈਨੂੰ ਵੀ ਮਿਲੇ। ਜਿਹੜੇ ਰਜਵਾੜਿਆਂ ਕੋਲ ਇੰਨੀਆਂ ਫਾਲਤੂ ਜ਼ਮੀਨਾਂ ਨੇ, ਜਾਣੀ ਰੋੜੇ ਵਾਲੇ ਪਿੰਡ ਹੀ ਹੈ, ਸਰਦਾਰ ਦਾ ਪਿੰਡ ਹੈ, ਮੇਰੀ ਵੀ ਜ਼ਮੀਨ ਹੈ, ਤਾਂ ਉੱਥੇ ਹੀ ਮੈਂ ਜ਼ਮੀਨ ਸਰਦਾਰ ਦੀ ਦੱਬੀ ਹੈ, ਫਾਲਤੂ ਜ਼ਮੀਨ ਹੈ। ਜੇ ਹੁਣ ਦੂਜੇ ਕਹਿਣ ਸਰਦਾਰ ਕਦੇ ਆਇਆ ਹੀ ਨਹੀਂ, ਕਾਨੂੰਨ ਕਹਿੰਦਾ ਜਿਹੜਾ ਸਰਦਾਰ ਆਉਂਦਾ ਹੀ ਨਹੀਂ ਉਹਦਾ ਹੱਕ ਆ ਜਿਹੜਾ ਬੰਦਾ ਮਜਾਰਾ ਮਾਲਕ ਬਣੇ। ਤਾਂ ਜੇ ਹੁਣ ਲੋਕ ਕਹਿਣ ਜੀ ਇਹਨਾਂ ਨੇ ਜੀ ਉਹ ਉੱਥੇ ਜ਼ਮੀਨ ਲੈ ਲਈ, ਫਲਾਣੀ ਲੈ ਲਈ, ਇਹ ਤਾਂ ਜਦੋਂ ਅਕਲ ਨਾ ਹੋਵੇ ਬੰਦੇ ਦੀ, ਫਿਰ ਉਹ ਨਾਲ ਦੇ ਗੁਆਂਢੀ ਨਾਲ ਖਾਰ ਖਾਂਦਾ। ਇਹ ਬਹੁਤ ਛੋਟਾਪਣ ਹੈ ਜਿਹੜੀਆਂ ਕਰਕੇ ਲੋਕਾਂ ਦੇ ਇਸ ਜਾਣੀ ਅਗਿਆਨਤਾ ਦਾ ਇਹ ਸਾਰਾ ਲਾਹਾ ਲੈਂਦੀ ਹੈ ਪੋਲੀਟਿਕਸ, ਲੋਕਾਂ ਨੂੰ ਆਪਸੀ ਵਿਰੋਧ ਖੜ੍ਹੇ ਕਰਦੀ ਹੈ। ਮੋਟੇ ਤੌਰ 'ਤੇ ਲੋਕਾਂ ਦਾ ਕੋਈ ਵਿਰੋਧ ਨਹੀਂ। ਇਹ ਕਿਤੇ ਨਾ ਕਿਤੇ ਜਿਹੜੀ ਦਲੀਲ ਸਰਕਾਰ ਦੀ ਜਾਂ ਕਹਿ ਲਓ ਲੋਕਾਂ ਦੀ ਆਰਗੂਮੈਂਟ ਆ, ਉਹਦਾ ਕੋਈ ਤੱਥ ਨਹੀਂ।
ਜਿਹੜੇ ਕਮੈਂਟ ਕਰਦੇ ਨੇ ਜੀ ਲੋਕ ਬਹੁਤ ਸਾਰੇ, ਉਹ ਫਿਰ ਕਿੱਦਾਂ, ਉਹ IT cell ਆ, ਕਿੱਦਾਂ ਇਹ ਇਹਨਾਂ ਦੇ ਲੋਕ ਕਰਦੇ ਨੇ ਉਹ?
ਬਿਲਕੁਲ ਸਰਕਾਰੀ ਪੱਖੀ ਉਹੀ ਕੁਛ ਨੇ ਨਾ, ਦੂਜੇ ਨਹੀਂ ਨਾ ਕਰਨਗੇ, ਕਿਉਂਕਿ ਸੈੱਲ ਨੇ ਵੀ ਆਪਣਾ ਕੰਮ ਕਰਨਾ, ਆਪਣੇ ਪਿੱਠੂਆਂ ਲੋਕਾਂ ਰਾਹੀਂ ਉਹ ਗੱਲ ਕਰਨੀ ਹੈ।
ਉਰੇ ਦੀ ਕਿੰਨੀ ਜ਼ਮੀਨ ਹੈ ਜੀ ਦਿਆਗੜ੍ਹ ਦੀ, ਜਿਹੜੇ ਦਾ ਮਸਲਾ ਇਹ ਪਹਿਲਾਂ ਵੀ ਕਈ ਵਾਰ ਪ੍ਰਸ਼ਾਸਨ ਆਇਆ?
ਇੱਥੇ ਮੇਰਾ ਖਿਆਲ 2700 ਏਕੜ ਕਿੰਨੀ ਸੀਗੀ, ਹੁਣ ਉਹ 'ਚ ਕੁਛ ਲੋਕਾਂ ਦੇ ਨਾਂ ਹੋ ਗਈ ਸੀਗੀ। ਜਿਵੇਂ ਮੇਰੇ ਵੀ 6 ਕਿੱਲੇ ਸੀਗੇ ਉਰੇ।
ਅੱਛਾ ਜੀ।
ਮੇਰੇ ਦਾਦੇ ਦੇ। ਮੈਨੂੰ ਪਤਾ ਸੀ, ਮੈਂ 1900 ਸ਼ਾਇਦ 81 ਚ ਉਦੋਂ ਇੱਕ ਸਰਕਾਰ ਨੇ ਜਿਵੇਂ ਪਹਿਲਾਂ ਗੱਲ ਕੀਤੀ ਆ, ਜਿਹੜੀ ਆਜ਼ਾਦੀ ਤੋਂ ਪਹਿਲਾਂ ਜ਼ਮੀਨਾਂ ਨੇ ਉਹ ਲੋਕ ਮਾਲਕ ਨੇ। ਉਹ ਸਾਡੇ ਬਜ਼ੁਰਗਾਂ ਕੋਲ ਵੀ ਸੀਗੀ, ਇੱਥੇ ਮੇਰਾ ਪਿੰਡ ਦਿੱਤੂਪੁਰਾ ਚਾਹੇ, ਤਾਂ ਮੈਂ ਉਹਦੀ ਇੱਕ ਅਰਜ਼ੀ DDP ਦੇ ਪਾਤੀ ਸੀਗੀ, ਉਹ ਅਸੀਂ ਉਹਦੇ ਮਾਲਕ ਬਣ ਗਏ। ਲੋਕ ਇਸ ਗੱਲ ਲਈ ਜਿਹਨੇ ਅਵੇਅਰ ਨਹੀਂ ਸੀ, ਕੋਈ ਲੋਕ ਨੇ ਵੀ ਬੈਠੇ ਅਸੀਂ ਹਜ਼ਾਰਾਂ ਸਾਲਾਂ ਤੋਂ ਕੋਈ
ਤੁਸੀਂ ਮਾਲਕ ਬਣ ਗਏ ਜੀ, ਫਿਰ ਹੋਰ ਲੋਕ ਕਿਉਂ ਨਹੀਂ ਬਣੇ ਜਿਨ੍ਹਾਂ ਤੇ ਅੱਜ ਕਿੰਤੂ ਪਰੰਤੂ ਹੋ ਰਿਹਾ?
ਉਹਨਾਂ ਲੋਕਾਂ ਦੇ ਧਿਆਨ 'ਚ ਨਹੀਂ ਆਈ। ਇਹਦੇ ਲਈ ਸਰਕਾਰ ਨੇ ਵਿਸ਼ੇਸ਼ ਤੌਰ 'ਤੇ ਇਹ ਜ਼ਿੰਮੇਵਾਰੀ ਨਿਭਾਉਣੀ ਸੀ, ਜਿਵੇਂ ਅੱਜ ਕਬਜ਼ੇ 'ਤੇ ਆਉਂਦੀ ਹੈ, ਭਾਈ ਤੁਸੀਂ ਆਜ਼ਾਦੀ ਤੋਂ ਪਹਿਲਾਂ ਕਾਬਜ਼ ਹੋ, ਆ ਮਹਿਕਮੇ ਨੂੰ DDPU ਨੂੰ ਦਰਖਾਸਤ ਦਿਓ, ਮਾਲਕ ਬਣ ਜਾਓ। ਇਹ ਸਰਕਾਰ ਦਾ ਕੰਮ ਸੀ।
ਅੱਜ ਤੁਸੀਂ ਤਰਕ ਨਹੀਂ ਦਿੱਤਾ ਜੀ ਕਿ ਪਹਿਲਾਂ ਸਾਡੇ ਨਾਮ ਇਦਾਂ ਹੋਈਆਂ ਨੇ ਇੰਨੇ ਲੋਕਾਂ ਦੇ, ਤਾਂ ਅੱਜ ਸਾਡੇ ਤੋਂ ਕਿਉਂ ਖੋਹੀਆਂ ਜਾ ਰਹੀਆਂ ਨੇ, ਅੱਜ ਸਾਡੇ ਤੇ ਕਿੰਤੂ ਪਰੰਤੂ ਕਿਉਂ ਹੋ ਰਹੀ ਆ? ਉਹ ਤਰਕ ਦੇਣਾ ਸੀ, ਉਹ ਸਬੂਤ ਦਿਖਾਉਣੇ ਸੀ।
ਕਿਹਨੇ ਵੀ ਇਹਨੇ ਦਿੱਤੇ ਨੇ ਸਾਰੇ, ਇਹਦੇ ਕੋਰਟ ਕੇਸ ਚੱਲਦਾ ਸਾਰਾ ਕੁਛ, ਇਹ ਤੇ ਕੋਰਟ ਕੇਸ, ਕੋਰਟ ਦੇ ਬਾਵਜੂਦ ਇੱਕ ਗੱਲ ਸੁਣੋ, ਇਹ 12 ਸਾਲ ਦਾ ਮਤਾ ਪਾਇਆ ਵਾ 12 ਸਾਲ ਪਹਿਲਾਂ ਕੋਈ ਸਰਪੰਚ ਸੀਗੀ, ਇਹ ਦੋਨਾਂ ਦੀ ਪੰਚਾਇਤ ਸਾਂਝੀ ਹੈ, ਰੋੜੇਵਾਲ ਦੀ ਤੇ ਦਿਆਗੜ੍ਹ ਦੀ ਉੱਥੋਂ ਦੀ ਜਨਾਨੀ ਸੀਗੀ ਸਰਪੰਚ, ਉਹਨੇ ਉਦੋਂ ਮਤਾ ਪਾਤਾ, ਉਹਨੂੰ 12 ਸਾਲ ਹੋ ਗਏ।
ਜੀ। ਜੀ।
ਕਾਨੂੰਨ ਕਹਿੰਦਾ 12 ਸਾਲ ਦੇ ਮਤੇ ਦੀ ਕੋਈ ਵੈਲਿਊਏਸ਼ਨ ਨਹੀਂ, ਉਹ ਆਪਣੇ ਆਪ ਹੀ ਖਤਮ ਹੈ, ਜਾਂ ਤਾਂ ਨਵਾਂ ਮਤਾ ਲੈ ਕੇ ਆਉਂਦੇ। ਇਹਦਾ ਮਤਲਬ ਇੱਕ ਗੁੰਮਰਾਹ ਕੁਨ ਧੱਕਾ, ਇੱਕੋ ਦਲੀਲ ਹੈ ਵੀ ਸਰਕਾਰ ਜੀ ਡਿਵੈਲਪਮੈਂਟ ਕਰੂ ਜੀ, ਆਹ ਕਰੂ। ਇਸ ਗੱਲ ਤੇ ਜਿਹੜਾ ਵਿਚਲੀਆਂ ਗੱਲਾਂ ਨੇ, ਇਹਦੇ ਲਈ ਨਾ ਕੋਈ ਪ੍ਰੋਪਗੈਂਡਾ ਨਾ ਕੋਈ ਪ੍ਰਚਾਰ ਹੈ। ਇਸ ਕਰਕੇ ਸਰਕਾਰ ਵਾਲਾ ਪੱਖ ਹੀ ਹਰ ਇੱਕ ਦੇ ਸਿਰ ਤੇ ਚੜ੍ਹਿਆ ਵਾ।
ਸਰਕਾਰ ਜਦੋਂ ਸੱਤਾ 'ਚ ਆਈ ਹੈ ਜੀ, ਜਾਂ ਸੱਤਾ 'ਚ ਆਉਣ ਤੋਂ ਪਹਿਲਾਂ ਭਗਵੰਤ ਮਾਨ ਸਾਹਿਬ, ਆਮ ਆਦਮੀ ਪਾਰਟੀ ਦੇ ਲੋਕ ਇਹੀ ਕਹਿੰਦੇ ਸੀ ਕਿ ਜੀ ਦੇਖੋ ਅਸੀਂ ਪੰਜਾਬ ਤੇ ਬਿਲਕੁਲ ਕਰਜ਼ਾ ਨਹੀਂ ਚਾੜ੍ਹਨਾ, ਸਾਡੇ ਕੋਲ ਸਕੀਮਾਂ ਇਹੋ ਜਿਹੀਆਂ ਨੇ, ਸਾਡੇ ਕੋਲ ਜਿਹੜੇ ਹੈਗੇ ਅੱਗੇ ਦੇ ਪਲਾਨ ਇਦਾਂ ਦੇ ਨੇ, ਮਾਈਨਿੰਗ ਤੋਂ ਪੈਸਾ ਕਮਾਵਾਂਗੇ, ਲੋਕਾਂ ਥੱਲੇ ਜ਼ਮੀਨਾਂ ਨੇ ਉਹ ਛਡਾਵਾਂਗੇ, ਉਹਦੇ ਨਾਲ ਆਮਦਨ ਹੋਊਗੀ, ਉਹਦੇ ਨਾਲ ਦੇਸ਼ ਆ ਜਿਹੜਾ ਉਹ ਤਰੱਕੀ ਕਰੂਗਾ। ਲੱਗਦਾ ਹੈ ਕਿ ਕਰਜ਼ਾ ਨਹੀਂ ਚੜਿਆ, ਇੱਧਰ ਨੂੰ ਸਿਸਟਮ ਸਹੀ ਚੱਲ ਰਿਹਾ?
ਸਭ ਤੋਂ ਜ਼ਿਆਦਾ ਕਰਜ਼ਾ, ਕੱਲ੍ਹ ਪਰਸੋਂ ਦੀ ਖਬਰ ਹੈ, ਸੈਂਟਰ ਨੇ ਵੀ ਕੱਟ ਲਾਤੀ। ਇਹਨਾਂ ਕੋਲ ਤਾਂ ਕੱਖ ਨਹੀਂ, ਕਿਸੇ ਨੂੰ ਤਨਖਾਹ ਨਹੀਂ ਦੇਣੀ, ਕੁਛ ਨਹੀਂ ਕਰਨੀ, ਕੋਈ ਕਿਸੇ ਦਾ ਮੰਗ ਮਸਲਾ ਨਹੀਂ ਕਰਨਾ, ਕਿਸਾਨੀ ਦਾ ਨਹੀਂ ਕਰਨਾ। ਤਾਂ ਇਸ ਕਰਕੇ ਇਹਨਾਂ ਦੇ ਇਹ ਤਾਂ ਆਪਣੇ ਆਪੇ ਹਾਲਾਤ ਪੈਦਾ ਕਰਦੇ ਨੇ। ਸਾਡੇ ਖਿਲਾਫ ਲੋਕ ਲੜਨ, ਇਹ ਜਾਣੀ ਸਥਿਰ ਸਰਕਾਰ ਨਹੀਂ ਆਪਣੇ ਕਰਤੂਤਾਂ ਕਰਕੇ ਆਪਣਾ ਵਿਰੋਧ ਲੋਕਾਂ ਨੂੰ ਆਪਣਾ ਦੁਸ਼ਮਣ ਬਣਾ ਰਹੀ ਹੈ ਇਹਨਾਂ ਕਾਰਨਾਂ ਕਰਕੇ।
ਪਰ ਉਹਨਾਂ ਨੇ ਕਹਿਣਾ ਜੀ ਕਿ ਤੁਸੀਂ ਪਾਣੀਆਂ ਦਾ ਮਸਲਾ ਸੀ, ਉੱਥੇ ਤਾਂ ਇਕੱਠੇ ਹੋਏ ਨਹੀਂ, ਅੱਜ ਤੁਹਾਡੇ ਤੇ ਪਈ ਆ, ਤੁਸੀਂ ਉਰੇ ਇਕੱਠੇ ਹੋ ਗਏ।
ਕਿਸਾਨ ਹਮੇਸ਼ਾ ਪਾਣੀ ਲਈ ਬੋਲਿਆ। ਉਹ ਜਿਹੜਾ ਸਰਕਾਰੀ ਡਰਾਮੇਬਾਜ਼ੀ, ਅਸੀਂ ਨਹੀਂ ਗਏ। ਹਰ ਥਾਂ ਤੇ ਸਾਡੇ ਬਿਆਨ, ਸਾਡੇ ਧਰਨੇ, ਕਿੰਨੇ ਤੋਂ ਅਸੀਂ ਮੰਗ ਪੱਤਰ ਦਿੱਤੇ ਨੇ ਡੀਸੀਆਂ ਡੂਸੀਆਂ ਨੂੰ।
ਇੱਕ ਮਹੀਨਾ ਪੂਰਾ ਉਹਨਾਂ ਨੇ ਧਰਨਾ ਲਾ ਕੇ ਰੱਖਿਆ ਜੀ, ਕੱਲ ਚੱਕਤਾ, ਕਹਿੰਦੇ ਜੀ ਫਤਿਹ ਕਰ ਲਿਆ ਅਸੀਂ ਇਹ ਮੋਰਚਾ।
ਤੇ ਚਲੋ ਇਸ ਕਰਕੇ ਉਹਨੀ ਪੋਲੀਟੀਕਲ ਵਡਿਆਈ ਲੈਣੀ ਸੀਗੀ, ਦੇਖੋ ਜੀ ਆਮ ਪਾਰਟੀ ਪਾਣੀ ਖਾਤਰ ਲੜੀ ਹੈ, ਜਾਂ ਸਾਡੇ ਲਈ ਤੁਹਾਡੇ ਵਰਗੇ ਪੱਤਰਕਾਰ ਮਿਹਣਾ ਦੇਣ ਨੂੰ ਹੋ ਗਏ, ਤੁਸੀਂ ਲੜੇ ਨਹੀਂ ਜੀ। ਭਗਵੰਤ ਮਾਨ ਦਾ ਬਿਆਨ ਆ ਇਹ। ਹੁਣ ਕਿਸਾਨ ਕਿੱਥੇ ਨੇ? ਤਾਂ ਇਸ ਕਰਕੇ ਕਿਸਾਨ ਤਾਂ ਹਮੇਸ਼ਾ ਹੀ ਪਾਣੀ ਖਾਤਰ ਲੜਿਆ ਹੈ। ਤਾਂ ਇਸ ਕਰਕੇ ਵੀ ਜਿੰਨੀਆਂ ਪੋਲੀਟੀਕਲ ਪਾਰਟੀਆਂ ਨੇ ਪੰਜਾਬ ਦਾ ਪਾਣੀ ਵੇਚਿਆ, ਵੱਧ ਦਿੱਤਾ, ਸੈਂਟਰ ਨੇ ਵੱਧ ਲਿਆ। ਇਸ ਤਾਨਾਸ਼ਾਹ ਪ੍ਰਬੰਧ ਦੇ ਖਿਲਾਫ ਲੋਕ ਸੋਝੀ ਨਾਲ ਲੜਨਗੇ ਜਾਂ ਸਰਕਾਰਾਂ ਹੀ ਪਿੱਛੇ ਹਟ ਜਾਣ, ਚਾਹੇ ਬਾਦਲ ਕਹਿ ਲਓ, ਬਾਅਦ ਚ ਫਿਰ ਆਪਣਾ ਕਾਂਗਰਸ ਸਰਕਾਰ ਆਈ ਨਾ, ਕੈਪਟਨ ਤੋਂ ਪਹਿਲਾਂ ਵੀ
ਜਦੋਂ ਕਿ ਪਾਣੀਆਂ ਦਾ ਰਾਖਾ ਪਹਿਲਾਂ ਬਾਦਲ ਸਾਹਿਬ ਨੂੰ ਕਿਹਾ ਜਾਂਦਾ ਸੀ, ਫਿਰ ਕੈਪਟਨ ਸਾਹਿਬ ਨੂੰ, ਹੁਣ ਭਗਵੰਤ ਮਾਨ ਬਣ ਗਏ ਜੀ।
ਹਾਂ, ਮੇਰਾ ਮਤਲਬ ਵੀ ਕੋਈ ਫੇਰ ਵੀ ਪਾਣੀ ਬਾਹਰ ਜਾ ਰਿਹਾ। ਤਾਂ ਹੁਣ ਇਹ ਵੀ 2 ਦਿਨ ਦਾ ਨਾਟਕ ਕਰਕੇ, ਤਾਂ ਜਿਹਦੇ ਕਰਕੇ ਕਿਉਂਕਿ ਜੇ ਪੰਜਾਬ ਦੇ ਲੋਕ ਪਿੱਛੇ ਖੜੇ ਨੇ, ਕਿਸਾਨ ਖੜੇ ਨੇ, ਇਸ ਕਰਕੇ ਸੈਂਟਰ ਵੀ ਇਹ ਦੇਖਦਾ, ਜਿਹੜੀ ਪਾਣੀ ਦੀ ਗੱਲ ਇਹ ਕਰਦਾ ਨਾ, ਉਹਨੂੰ ਪਤਾ ਵੀ ਇਹਦੇ ਪਿੱਛੇ ਪੂਰੇ ਪੰਜਾਬ ਦੇ ਲੋਕ, ਪੰਜਾਬ ਦੀ ਕਿਸਾਨੀ, ਜਿਨ੍ਹਾਂ ਨੂੰ ਪਾਣੀ ਦੀ ਲੋੜ ਹੈ, ਪਾਣੀ ਥੱਲੇ ਗਿਰ ਰਿਹਾ, ਇਹਦੇ ਲਈ ਪੰਜਾਬ ਦਾ ਕਿਸਾਨ ਜ਼ਿਆਦਾ ਫਿਕਰਮੰਦ ਹੈ।
ਜੀ ਜੀ।
ਉਹ ਨਾਟਕ ਹੁਣ ਇਸ ਬਿਆਨਬਾਜ਼ੀ 'ਚ ਜੋ ਮਰਜ਼ੀ ਕਹਿ ਦੇਵੇ।
ਜੀ, ਹੋਰ ਵੀ ਕਿਸਾਨ ਨੇ। ਹਾਂਜੀ, ਹਰਨੇਕ ਸਿੰਘ ਜੀ, ਫਤਿਹ ਅਰਜ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਕਿਸ ਤਰ੍ਹਾਂ ਦੇਖਦੇ ਹੋ ਜੀ ਇਸ ਮਸਲੇ ਨੂੰ?
ਵਾਹਿਗੁਰੂ ਜੀ ਕੀ ਫਤਿਹ।
ਬੜੇ ਲੰਮੇ ਟਾਈਮ ਤੋਂ ਪਹਿਲਾਂ ਵੀ, ਪਿਛਲੇ ਸਾਲ ਵੀ ਪ੍ਰਸ਼ਾਸਨ ਆਇਆ ਇੱਥੇ ਤਾਮਜਾਮ ਲੈ ਕੇ, ਪੂਰੀਆਂ ਤਿਆਰੀਆਂ ਕਰਕੇ, ਪਰ ਅੱਜ ਕਿਸਾਨ ਵੀ ਇੱਥੇ ਖੜੇ ਨੇ, ਟਰੈਕਟਰ ਲਾਈਨਾਂ 'ਚ ਲਗਾਏ ਹੋਏ ਨੇ। ਕਿੱਦਾਂ ਲੱਗ ਰਿਹਾ ਜੀ, ਕੀ ਹੈ ਇਹ ਸਾਰਾ ਸਿਸਟਮ?
ਦੇਖੋ, ਸਾਡੇ ਧਿਆਨ ਦੇ ਵਿੱਚ ਜਿਹੜੀ ਗੱਲ ਹੈ ਨਾ, ਸਰਕਾਰਾਂ ਆਪਣੀਆਂ ਕਮਜ਼ੋਰੀਆਂ ਛੁਪਾਉਣ ਦੀਆਂ ਮਾਰੀਆਂ ਉਹ ਉਲਟ ਕਿਸਾਨਾਂ ਵਾਲੇ ਪਾਸੇ ਨੂੰ ਆਈਆਂ ਵੀਆਂ ਨੇ ਵੀ ਇਹਨਾਂ ਨਾਲ ਆਪਾਂ ਲੜੀ ਕੁੰਡ ਵਾਲਾ ਕੰਮ ਤੋੜ ਲਓ, ਇਹ ਭੱਬਲ ਭੂਸੇ ਆਪਣਾ ਟਾਈਮ ਟੱਪ ਜੂਗਾ। ਭਾਖੜਾ ਡੈਮ ਤੇ ਮਾਰ ਖਾ ਕੇ ਆਏ, ਸਿਰੇ ਤੋਂ ਮਾਰ ਖਾਂਦੇ ਆਏ, ਬਾਰਡਰਾਂ ਤੇ ਮਾਰ ਖਾਂਦੇ ਆਏ, ਕਿਸਾਨਾਂ ਵਾਲੇ ਪੰਗਾ ਲੈਣ ਨੂੰ ਤਿਆਰ ਖੜੇ ਆ, ਜਾ ਕੇ ਕਿਸਾਨ ਆਪਣਾ ਮਰਨ ਮਾਰਨ ਤੇ ਖੜੇ, ਕਿਉਂਕਿ ਅਸੀਂ ਤਾਂ ਆਪਣੀ ਹੱਕਾਂ ਪਰ ਖੜੇ ਆ, ਹੱਕਾਂ ਵਾਸਤੇ ਹਰ ਵਕਤ ਹੀ ਲੜਦੇ ਆ। ਇਹੀ ਜ਼ਮੀਨਾਂ ਜਿਹੜੀਆਂ ਕੋਈ ਮਜ਼ਦੂਰ ਬੰਦੇ ਕੋਈ ਕਹਿੰਦੇ ਵੀ ਸਾਨੂੰ ਮਿਲਣੀ ਚਾਹੀਦੀ ਹੈ, ਜਿੱਦਣ ਇਹਨਾਂ ਵਿੱਚ ਸ਼ੇਰ ਬਘੇਰੇ ਬੋਲਦੇ ਤੇ, ਗਿੱਦੜ ਬੋਲਦੇ ਤੇ, ਸੱਪ ਬੋਲਦੇ ਤੇ, ਉਦੋਂ ਦਾ ਕੋਈ ਮੂਹਰੇ ਨਹੀਂ ਆਇਆ ਇਹਨਾਂ ਨੂੰ ਆਬਾਦ ਕਰਨ ਵਾਸਤੇ। ਅੱਜ ਇਹ ਆਬਾਦ ਹੋ ਕੇ ਚੱਲ ਪਈਆਂ, ਅੱਜ ਇਹ ਸਾਨੂੰ ਵੀ ਚਾਹੀਦੀ, ਅੱਜ ਸਭ ਨੂੰ ਚਾਹੀਦੀ ਹੈ। ਉਹ ਬੰਦੇ ਇੱਥੋਂ ਹੀ ਦਾਣੇ ਰਲ ਕੇ ਖਾਂਦੇ, ਰਲ ਮਿਲ ਕੇ ਕੰਮ ਕਰਕੇ ਆਪਣੇ ਪਰਿਵਾਰ ਪਾਲਦੇ ਆਏ ਨੇ ਔਰ ਖੁਸ਼ ਰਹਿੰਦੇ ਉਸ ਵੇਲੇ ਉਹ, ਜਿਹੜੇ ਕਿ ਅੱਜ ਸਭ ਕਾ ਦੁਖੀ ਰਹਿੰਦੇ ਨੇ। ਜਿਹੜੀਆਂ ਸਰਕਾਰਾਂ ਜੋ ਉਹਨਾਂ ਕਨੀ ਪੱਖ ਕਰਦੀਆਂ ਨੇ, ਬਿਲਕੁਲ ਨਹੀਂ, ਇਹ ਸਰਕਾਰ ਦੇ ਮਨਸੂਬੇ ਫੇਲ ਹੋਣਗੇ। ਉਹ ਤਾਂ ਆਪਣੀਆਂ ਕਮਜ਼ੋਰੀਆਂ ਛੁਪਾਉਣ ਦੀ ਮਾਰੀ ਆਪਣੇ ਗਲ ਪੈਂਦੀ ਫਿਰਦੀ ਆ, ਉਹਨੇ ਮੂੰਹ ਦੀ ਖਾਣੀ ਪੈਣੀ ਆ, ਕਦੇ ਖਾ ਲਵੇ, ਖਾਂਦੀ ਓ ਰਹੂਗੀ ਉਹ।
ਇੱਕ ਨਾ ਪ੍ਰਧਾਨ ਜੀ, ਜ਼ਮੀਨ ਕਿੰਨੀ ਹੈ ਜੀ ਤਕਰੀਬਨ ਹੁਣ ਜਿਹਦਾ ਮਸਲਾ ਹੈ? ਪਹਿਲਾਂ ਤਾਂ ਜੋ ਨਾਮ ਚੜ੍ਹ ਗਈ ਉਹ ਤਾਂ ਠੀਕ ਹੈ, ਹੁਣ ਕਿੰਨੀ ਕੁ ਜ਼ਮੀਨ ਹੋਊਗੀ?
ਪੱਕਾ ਪਤਾ ਕਿਸੇ ਨੂੰ?
ਹੁਣ ਇਹ ਨਾ ਦੋ ਟਰਨਾਂ ਦੇ ਵਿੱਚ ਇਹਨਾਂ ਨੇ ਜ਼ਮੀਨ ਵੰਡੀ ਆ। ਇੱਕ ਜਿਹੜੀ ਅੱਜ ਤੋਂ 3 ਸਾਲ ਪਹਿਲਾਂ 16 ਮਈ ਨੂੰ ਪਹਿਲਾਂ ਇਹ ਕਬਜ਼ਾ ਲੈਣ ਆਏ ਤੇ ਉਹ 32-33 ਕਿੱਲੇ ਜ਼ਮੀਨ ਦੇ ਜਿਹੜੇ ਹੁਣ ਇਹ ਦੁਬਾਰਾ ਕਬਜ਼ਾ ਲੈਣ ਆਏ ਨੇ। ਇਹਨਾਂ ਨੇ ਯਾਨੀ ਕਿ ਦੋ ਪੱਖ 'ਚ ਵੰਡ ਲਈ ਜ਼ਮੀਨ। ਇੱਕ ਪਹਿਲਾਂ ਕਬਜ਼ਾ ਲੈਣ ਆਏ ਤੇ ਉੱਥੇ ਤਾਂ ਸਟੇ ਮਿਲ ਗਈ। ਉੱਥੇ ਜਦੋਂ ਜਥੇਬੰਦੀਆਂ ਨੇ ਇਕੱਠੇ ਹੋ ਕੇ ਰੋਕਿਆ, ਸਰ ਪ੍ਰਸ਼ਾਸਨ ਉਰੇ ਆਇਆ, ਆਹਮੋ ਸਾਹਮਣੇ ਹੋਏ, ਤਾਂ ਪ੍ਰਸ਼ਾਸਨ ਨੂੰ ਮੂੰਹ ਦੀ ਖਾਣੀ ਪਈ, ਵਾਪਸ ਜਾਣਾ ਪਿਆ।
ਇਹ ਦੋ ਟਰਮਾਂ 'ਚ ਵੰਡਣ ਦਾ ਕਾਰਨ ਕੀ ਹੈ ਜੀ? ਕਿਸਾਨਾਂ ਨੂੰ ਪਾੜਨ ਦੀ ਗੱਲ ਆ ਜਾਂ ਕੋਈ ਹੋਰ ਸਿਸਟਮ ਲੱਗਦਾ ਏ?
ਦੇਖੋ, ਇਹਨਾਂ ਕੋਲ ਤਰੀਕੇ ਹੁੰਦੇ ਨੇ। ਜਿਵੇਂ ਉੱਥੇ ਫਿਰ ਉਹੀ ਗੱਲ ਆ ਗਈ ਵੀ ਕਮੈਂਟ ਵਾਲੀ ਗੱਲ ਕਰਦੇ ਆ ਆਪਾਂ, ਵੀ ਕਮੈਂਟ ਨੇ ਜਿਹੜੇ ਉਹੀ ਉਹਨਾਂ ਦੇ ਪਿੱਠੂ ਤਰੀਕੇ ਨਾਲ ਕਮੈਂਟ ਕਰਦੇ ਨੇ, ਤਰੀਕੇ ਨਾਲ ਕਮੈਂਟ ਕਰਕੇ ਲੋਕਾਂ ਨੂੰ ਪਾੜ ਲਿਆ ਜਾਂਦਾ। ਜਿਵੇਂ ਹੁਣ ਬੇਗਮਪੁਰ ਵਿੱਚ ਮਜ਼ਦੂਰ ਉਹ ਰਾਜੇ ਦੀ ਜ਼ਮੀਨ ਤੇ ਬੇਗਮਪੁਰਾ ਵਸਾਉਣ ਦੀ ਗੱਲ ਕਰਦੇ ਨੇ, ਉਹ ਸਾਂਝੀ ਖੇਤੀ ਕਰਨ ਦੀ ਗੱਲ ਕਰਦੇ ਨੇ। ਉਹ ਫਿਰ ਹੁਣ ਛੱਡ ਦੇਵੇ ਭਗਵੰਤ ਮਾਨ, ਉਹ ਘਰਾਂ ਤੋਂ ਜਿਹੜੇ ਮਜ਼ਦੂਰ ਜਥੇਬੰਦੀਆਂ ਦੇ ਆਗੂ ਨੇ ਉਹ ਘਰਾਂ ਤੋਂ ਚੱਕ ਲਏ ਗਏ, ਰਸਤੇ 'ਚ ਉਹਨਾਂ ਨੂੰ ਰੋਕ ਲਿਆ ਗਿਆ, ਸੜਕਾਂ ਜਾਮ ਕਰ ਦਿੱਤੀਆਂ ਗਈਆਂ। ਹਾਲਾਂਕਿ ਸੜਕਾਂ ਜਾਮ ਕਰਨ ਤੇ ਸਰਕਾਰ ਬਾਰ-ਬਾਰ ਪਿੱਟਦੀ ਆ ਵੀ ਜੀ ਇਹ ਤਾਂ ਕਿਸਾਨ ਆ, ਦੇਖੋ ਜੀ ਸੜਕਾਂ ਰੋਕਦੇ ਨੇ। ਪਰਸੋਂ ਤਾਂ ਸੜਕਾਂ ਉਹਨਾਂ ਦੀਆਂ ਆਪ ਰੋਕੀਆਂ ਵੀਆਂ ਤੀਆਂ। ਉਹ ਜਿੱਥੇ ਨੂੰ ਉਸ ਪਿੰਡ ਨੂੰ ਜਿੱਥੇ ਜ਼ਮੀਨ ਰਾਜੇ ਦੀ ਜ਼ਮੀਨ ਆ, ਕਿਸਾਨ ਇਹਨਾਂ ਨੇ ਮਜ਼ਦੂਰ ਜਥੇਬੰਦੀਆਂ ਨੇ ਜਾਣਾ ਤਾਂ ਉਸ ਜ਼ਮੀਨ ਤੇ ਕਬਜ਼ਾ ਕਰਨ ਲਈ ਘਰੋਂ ਬੰਦ ਕਰ ਲਏ ਤੇ ਰਸਤੇ ਬੰਦ ਕਰ ਦਿੱਤੇ ਗਏ। ਇਹ ਤਾਂ ਸਰਕਾਰਾਂ ਪਾੜਦੀਆਂ ਨੇ, ਤਰੀਕਾ ਹੁੰਦਾ। ਜਿਵੇਂ ਪਹਿਲਿਆਂ ਨੇ ਕੇਸ ਪਾਇਆ ਵਾ ਤਾਂ ਇਹ ਕਿਸਾਨਾਂ ਨੇ ਕੇਸ ਨਹੀਂ ਤਾਂ ਸ਼ਾਇਦ ਪਾਇਆ ਵਾ, ਇਹ ਦੋ ਪਾਸੇ ਪਾੜ ਲਏ ਆਪਸ 'ਚ।
ਅੱਜ ਦਾ ਫਿਰ ਕੀ ਲੱਗ ਰਿਹਾ ਜੀ ਸਿਸਟਮ? ਜੇ ਪ੍ਰਸ਼ਾਸਨ ਆਉਂਦਾ ਏ, ਕੋਈ ਕਾਨੂੰਨੀ ਦਾਅ ਪੇਚ ਦੇ ਨਾਲ ਰੋਕਣ ਦਾ ਏ ਜਾਂ ਫਿਰ ਕੋਈ ਮਾਹੌਲ ਇਦਾਂ ਦਾ ਹੋ ਸਕਦਾ ਜੀ?
ਦੇਖੋ, ਸਾਡੀ ਗੱਲ ਸਪਸ਼ਟ ਸਾਫ਼ ਆ ਵੀ ਜੇ ਸਾਡੀਆਂ ਜ਼ਮੀਨਾਂ ਸਰਕਾਰ ਖੋਹ ਲੈਂਦੀ ਆ, ਅਸੀਂ ਮਰੇ ਮਰਾਏ ਆ। ਦੇਖੋ, ਸਾਡੇ ਕੋਲ ਰੁਜ਼ਗਾਰ ਨਹੀਂ ਰਹਿਣਾ, ਅਸੀਂ ਖਤਮ ਆ, ਸਾਡੇ ਬੱਚੇ ਭੁੱਖੇ ਮਰ ਜਾਣਗੇ, ਸਾਡੇ ਪਰਿਵਾਰ ਭੁੱਖੇ ਮਰ ਜਾਣਗੇ। ਅਸੀਂ ਸਰਕਾਰ ਪਰ ਜਿਹੜੀ ਦੇ ਕਹਿਣ ਤੇ ਪ੍ਰਸ਼ਾਸਨ ਉਰੇ ਆ ਰਿਹਾ, ਅਸੀਂ ਆਹਮੋ ਸਾਹਮਣੇ ਹੋਵਾਂਗੇ ਉਹਨਾਂ ਦੇ। ਠੀਕ ਆ ਜੀ, ਉਹ ਸਾਨੂੰ ਮਾਰ ਕੇ ਤਾਂ ਜ਼ਮੀਨਾਂ ਤੇ ਕਬਜ਼ਾ ਕਰ ਜਾਣ, ਕਰ ਜਾਣ, ਨਹੀਂ ਅਸੀਂ ਜ਼ਮੀਨਾਂ ਤੇ ਕਬਜ਼ਾ ਨਹੀਂ ਹੋਣ ਦਿੰਦੇ, ਹੁਣ ਕਿਸੇ ਵੀ ਹਾਲਾਤ 'ਚ ਨਹੀਂ ਹੋਣ ਦੇਵਾਂਗੇ, ਕਿਉਂਕਿ ਅਸੀਂ ਤਾਂ ਮਰੇ ਮਰਾਏ ਆ। ਜੇ ਉਹ ਕਬਜ਼ਾ ਕਰਕੇ ਸਾਡੀ ਜ਼ਮੀਨ ਦਾ ਕਬਜ਼ਾ ਕਰ ਜਾਂਦੇ, ਭੁੱਖੇ ਹੋ ਕੇ ਰਹਿ ਕੇ ਮਰਾਂਗੇ, ਇਸ ਤੋਂ ਬਿਹਤਰ ਅਸੀਂ ਲੜ ਕੇ ਮਰਾਂਗੇ।
ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਕਿਸਾਨ ਹਰਿੰਦਰ ਸਿੰਘ। ਹੋਰ ਵੀ ਕਿਸਾਨਾਂ ਨੇ ਆਪਣਾ ਆਪਣਾ ਜਿਹੜਾ ਪੱਖ ਆ ਉਹ ਰੱਖਿਆ। ਇਹਨਾਂ ਦਾ ਕਹਿਣਾ ਹੈ ਕਿ ਜ਼ਮੀਨਾਂ ਨੇ ਜਿਹੜੀਆਂ ਇਹ ਆਬਾਦ ਕੀਤੀਆਂ ਨੇ ਆਬਾਦਕਾਰਾਂ ਨੇ, ਆਜ਼ਾਦੀ ਤੋਂ ਪਹਿਲਾਂ ਦੀਆਂ ਇਹ ਜ਼ਮੀਨਾਂ ਉਹਨਾਂ ਦੇ ਕੋਲ ਨੇ, ਸੋ ਉਹ ਹੱਕਦਾਰ ਨੇ। ਕਈਆਂ ਦੇ ਤਾਂ ਨਾਮ ਚੜ੍ਹ ਗਈਆਂ, ਪਰ ਜਿਨ੍ਹਾਂ ਨੂੰ ਨਹੀਂ ਨੌਲੇਜ ਸੀ, ਉਹਨਾਂ ਨੇ ਇਹ ਪ੍ਰੋਸੈਸ ਵੱਲ ਧਿਆਨ ਨਹੀਂ ਦਿੱਤਾ, ਉਹ ਰਹਿ ਗਏ। ਅੱਜ ਜਿਨ੍ਹਾਂ ਤੇ ਪ੍ਰਸ਼ਾਸਨ ਆ ਜਿਹੜਾ ਉਹ ਕਾਬਜ਼ ਹੋਣ ਦੀ ਕੋਸ਼ਿਸ਼ ਹੈ ਜਿਹੜਾ ਇਹਨਾਂ ਦੇ ਕਹਿਣ ਮੁਤਾਬਕ ਕਰ ਰਿਹਾ ਹੈ। ਫਿਲਹਾਲ ਪ੍ਰਸ਼ਾਸਨ ਜੇ ਉਰੇ ਆਉਂਦਾ ਹੈ ਤਾਂ ਕਿਸਾਨਾਂ ਦਾ ਇਹੀ ਕਹਿਣਾ ਹੈ ਕਿ ਅਸੀਂ ਆਪਣੀਆਂ ਜਾਨਾਂ ਕੁਰਬਾਨ ਕਰ ਦਾਂਗੇ, ਜ਼ਮੀਨਾਂ ਵੱਲ ਝਾਕਣ ਨਹੀਂ ਦਵਾਂਗੇ। ਫਿਲਹਾਲ ਹੁੰਦਾ ਕੀ ਹੈ ਤਾਂ ਸਮਾਂ ਦੱਸੂਗਾ। ਤੁਸੀਂ ਬਣੇ ਰਹੋ punjabi lok channel ਦੇ ਨਾਲ।